ਵੀਡੀਓ ਸ਼ੁਰੂ ਕਰ ਰਹੇ ਹਾਂ ਅੱਜ ਆਪਾਂ ਬਠਿੰਡਾ ਅੰਮ੍ਰਿਤਸਰ ਹਾਈਵੇ ਤੋਂ ਤੇ ਜਾਣਾ ਹੈਗਾ ਬੇਸਿਕਲੀ ਆਪਾਂ ਚੰਡੀਗੜ੍ਹ, ਤੇ ਇਹ ਅੱਗੇ ਜਾ ਕੇ ਪਤਾ ਲੱਗੂਗਾ ਵੀ ਆਪਾਂ ਇਸ ਰੋਡ ਤੋਂ ਵੀਡੀਓ ਕਿਉਂ ਸ਼ੁਰੂ ਕਰ ਰਹੇ ਹਾਂ। ਤੇ ਟਾਈਮ ਹੋਇਆ ਅਪਰੋਕਸੀਮੇਟਲੀ ਸਾਢੇ ਛੇ ਦੇ ਆਸ-ਪਾਸ ਤੇ ਸਨਰਾਈਜ਼, ਆਲਮੋਸਟ ਸਨਰਾਈਜ਼ ਹੋ ਗਿਆ। ਸੂਰਜ ਦੇਖੋ ਉਹ ਝਾਤੀ ਮਾਰ ਰਿਹਾ ਹਲਕਾ ਹਲਕਾ, ਬੜਾ ਸੋਹਣਾ ਤੇ ਬਹੁਤ ਸ਼ਾਂਤੀ ਤੇ ਇੱਕ ਵਧੀਆ ਜਿਹਾ ਮਾਹੌਲ ਬਣਿਆ ਹੋਇਆ। ਤੇ ਆ ਤੁਸੀਂ ਇਹਦੇ ਕੁਛ ਨਜ਼ਾਰਾ ਏ। ਤੇ ਜਾ ਰਹੇ ਆਪਾਂ ਗੱਡੀ ਤੇ, ਆਵਾਂਗੇ ਆਪਾਂ ਬਾਈਕ ਤੇ ਜਾਂ ਹੋ ਸਕਦਾ ਗੱਡੀ ਤੇ, ਕੁਝ ਵੀ ਹੋ ਸਕਦਾ। ਤੇ ਅੱਜ ਹੈਗੀ ਹੈ ਦਸ ਹੀ ਦਿਨ ਚਲੋ ਬਾਈਕ ਦੀ ਡਿਲੀਵਰੀ, ਤੇ ਜਾ ਰਹੇ ਆਪਾਂ B M W Chandigarh. ਤੇ ਅੱਜ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਆਪਾਂ ਇੱਕ ਬਾਈਕ। ਮੈਂ ਕਿਹਾ ਚਲੋ ਇੱਕ ਬਣਾ ਲੈਂਦੇ ਛੋਟਾ ਜਿਹਾ ਬਲੌਗ, ਜੇ ਕਿਸੇ ਵੀਰ ਭਾਈ ਨੂੰ ਕਈ ਵਾਰੀ ਕੋਈ ਨੌਲੇਜ ਮਿਲ ਜਾਂਦੀ ਹੈ। ਇਹ ਬਾਈਕ ਬੇਸਿਕਲੀ B M W ਇੱਕ ਜਰਮਨ ਕੰਪਨੀ ਹੈ ਤੇ ਜਰਮਨੀ ਤੋਂ ਹੀ ਆਪਣੀ ਬਾਈਕ ਆ ਰਹੀ ਹੈ ਬਾਇਆ ਥਾਈਲੈਂਡ। ਕੱਲ੍ਹ ਪਹੁੰਚ ਗਈ ਸੀ ਤੇ ਅੱਜ ਜਾ ਕੇ ਅਨਬਾਕਸਿੰਗ ਕਰਦੇ, ਉਹ ਵੀ ਤੁਹਾਨੂੰ ਅੱਗੇ ਇੱਕ ਬਾਕਸ 'ਚ ਆਉਂਦੀ ਹੈ ਪ੍ਰੋਪਰ ਇਹ ਬਣ ਕੇ, ਤੇ ਗੁਜਰਾਤ ਪੋਰਟ ਤੇ ਉਤਰਦੀ ਹੈ। ਉਸ ਤੋਂ ਬਾਅਦ ਇੱਥੇ ਜੋ ਵੀ ਡੀਲਰ ਹੁੰਦਾ ਉੱਥੇ ਪਹੁੰਚ ਜਾਂਦੀ ਹੈ, ਹਨਾ। ਤੇ ਅੱਜ ਹੈਗੀ ਆ ਉਸਦੀ ਡਿਲੀਵਰੀ ਤੇ ਚੱਲਦੇ ਹਾਂ ਆਪਾਂ, ਕੁਛ ਰਸਤੇ ਦੱਸਣ ਵਾਲਾ ਹੋਇਆ ਦੱਸਾਂਗੇ। ਹਲੇ ਇੱਥੋਂ ਆਪਾਂ ਇਸੇ ਰੂਟ ਤੇ ਜਾਣਾ, ਹਲੇ ਕਾਫੀ ਦੂਰ, ਉਦੋਂ ਗਾਂਹ ਫਿਰ ਉੱਥੋਂ ਆਪਾਂ ਚੰਡੀਗੜ੍ਹ ਸ਼ਿਫਟ ਹੋਵਾਂਗੇ, ਹਨਾ। ਤੇ ਪੰਛੀਆਂ ਦੀ ਆਵਾਜ਼ ਬੂਜ਼ ਬਹੁਤ ਸੋਹਣੀ ਆ ਰਹੀ ਹੈ, ਬਹੁਤ ਵਧੀਆ ਆ ਰਹੀ ਹੈ। ਮਤਲਬ ਸਮਝਦੇ ਹੋ ਨਾ, ਤੜਕੇ ਦਾ ਮਾਹੌਲ ਇੱਕ ਲਾ ਲਓ ਵੀ ਆਸੇ-ਪਾਸੇ ਖੇਤ, ਬੜਾ ਵਧੀਆ ਲੱਗਦਾ, ਹਨਾ। ਗੁੱਡ, ਚਲੋ ਚੱਲਦੇ ਹਾਂ, ਲੇਟ ਆਪਾਂ ਸਾਢੇ ਛੇ ਹੋ ਗਏ। ਚਲੋ। ਅੱਛਾ,
ਮਸ਼ੀਨ ਬੋਲਾ ਕਰਦੀ ਸੀਗੀ
ਕਿੱਥੇ
ਉਹ ਸੋਨੂ ਕੋਲ ਜਿਹਦੇ ਕੋਲ ਚੱਲੇ ਆਪਾਂ।
ਇਹ ਹੈ ਜੀ ਗੁਰਖਾ? ਇਹਨੂੰ ਦੇਖ ਕੇ ਥੋੜਾ ਜਿਹਾ ਮਨ ਚੇਂਜ ਹੋ ਰਿਹਾ ਬਹੁਤ, ਮਤਲਬ ਹੋ ਸਕਦਾ ਕੈਮਰੇ 'ਤੇ ਨਾ ਆਵੇ ਪਰ ਰੀਅਲ 'ਚ ਦੇਖੀਏ ਤਾਂ ਬਹੁਤ ਵੱਡੀ ਹੈ ਕਿ ਕਲਰ, ਹਨਾ।
ਕਲਰ ਵੀ ਤੇ ਉਹ ਇਹਦਾ ਐ ਲੱਗੇ ਜਹਾਜ਼ ਜਿਹਾ ਖੜਾ ਹੁੰਦਾ ਜਿਵੇਂ।
ਹਾਂ, ਜਹਾਜ਼ ਖੜਾ ਹੁੰਦਾ। ਇਹ ਖੜੇ ਸੀ ਅਸੀਂ ਮੋਹਾਲੀ ਤੇ ਬਾਈ ਕੇ ਜੱਸੇ ਕੇ ਨੋਨ ਸੀਗੇ, ਇੱਥੇ ਬ੍ਰੇਕਫਾਸਟ ਕੀਤਾ ਤੇ ਸ਼ਾਮ ਨੂੰ ਵੀ ਸਾਡੀ ਸਟੇ ਇੱਥੇ ਹੀ ਆ। ਬਹੁਤ ਵੱਡੀ ਗੱਡੀ ਹੈ ਬਾਈ। ਐਨ ਐਸ ਵਨ ਆਏ ਸੀ ਤੇ ਹੈਲਮਟ ਦੀ ਸਿਲੈਕਸ਼ਨ ਕਰ ਰਹੇ ਆ। ਆਹ ਲਈਏ ਪਾਣੀ। Thank you ਜੀ, ਤੁਸੀਂ ਪੀਣਾ? Thank you. ਤੇ ਚੂਜ਼ ਕਰਦੇ ਆ ਕਿਹੜਾ ਲਈਏ। ਪ੍ਰਾਈਸ ਦੋਨਾਂ ਦਾ ਸੇਮ ਹੀ ਹੈ, ਬਾਰਾਂ ਹਜ਼ਾਰ ਦੇ ਰਾਊਂਡ, ਗਿਆਰਾਂ ਬਾਰਾਂ ਹਜ਼ਾਰ ਦੇ ਰੇਂਜ 'ਚ ਦੋਨੇ ਹੈਲਮਟ ਹੈ, ਪਰ ਹੁਣ ਲਈਏ ਕਿਹੜਾ ਉਹ ਥੋੜ੍ਹੀ ਜਿਹੀ ਕਨਫਿਊਜ਼ਨ ਹੋ ਰਹੀ ਹੈ। ਬਾਕੀ ਹੈਲਮਟ ਬਹੁਤ ਪਏ ਇਹਨਾਂ ਕੋਲ, ਸਮਾਨ ਸਮੂਨ ਬਹੁਤ ਆ ਐਸੈਸਰੀ ਦਾ, ਜਿਹੜਾ ਮਰਜ਼ੀ ਲੈ ਲਿਓ। Welcome to Chandigarh the beautiful city, ਨਹੀਂ ਚਲਾਨ ਸਿਟੀ। ਸੋ ਤੁਸੀਂ ਮਾੜਾ ਜਿਹਾ ਧਿਆਨ ਨਾਲ ਉਸ ਹਿਸਾਬ ਨਾਲ, ਹੁਣ ਡਰਾਈਵਿੰਗ ਤੁਹਾਡੇ ਹੱਥ
ਉਹ ਵੀ ਅੱਗੇ
ਲੈਣ ਚ
ਉਹ ਵੀ ਅੱਗੇ ਜੀ।
ਹੈ।
ਤਾਂ ਕਰ ਗੱਡੀ ਤੂੰ ਤੂੰ ਅੱਧ ਜ਼ਿਆਦਾ ਹੀ ਫਿਰਦਾ ਮਾਰ।
ਬਾਈ ਜੀ ਹੈ
ਲੈਣ ਚ ਵੀ ਰੱਖ ਆਪਦੀ ਚ,
ਹਾਂ, ਆਪਦੀ ਲਾਈਨ 'ਚ ਰੱਖੋ।
ਲਾਈਨ 'ਚ ਹੀ ਆ।
ਇੱਕ ਟਾਇਰ ਉਧਰ ਖੜਾ
ਉਹ ਚੱਲਦੀ ਲਾਈਨ 'ਚ ਮੈਂ ਜੀ।
ਲਓ ਵੀ ਟਾਈਮ ਆਲਮੋਸਟ ਦੋ ਵੱਜ ਗਏ ਤੇ ਦੋ ਵਜੇ ਦੇ ਕਰੀਬ ਕਰੀਬ ਅਸੀਂ ਘੰਟਾ ਘੰਟਾ ਕਹਿੰਦੇ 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 ਤੇ ਹਲੇ ਰਾਹ 'ਚ ਹੀ ਤੁਰੇ ਫਿਰਦੇ ਆ।
ਹੁਣ ਖੜੂਗਾ ਤੇਰੇ ਕੋਲ।
ਨਹੀਂ, ਸਮਾਨ ਸਮੂਨ ਲੈਣਾ ਸੀ ਨਾ ਕਾਫੀ, ਤਾਂ ਕਰਕੇ ਲੇਟ ਹੋ ਗਏ।
ਹਾਂ, ਤੇ ਘਰੋਂ ਸਕੀਮ ਇਹ ਸੀ ਵੀ ਦਸ ਵਜੇ ਤੇ ਬਾਹਰ ਚ ਖੜੇ ਹੋਵਾਂਗੇ।
ਏਜੰਸੀ ਜਾ ਕੇ ਖੜੇ ਹੋਵਾਂਗੇ ਅਸੀਂ।
ਦਸ ਦਾ ਮਤਲਬ ਦੋ।
ਦਸ
ਚਲ ਉੱਤਰ ਲਈਏ ਪਹਿਲਾਂ ਫੇਰ।
ਆ ਵੀ ਈਵੀ ਹੈ ਜੇ ਲੈਣੀ ਆ ਤਾਂ।
ਇਹਨਾਂ ਉਹ ਤਾਂ ਲੈ ਲੂਗੇ। ਇਹਨਾਂ ਦੀ ਵੀ ਵੀ ਕਰੋੜ ਦੀ ਹੋਊ ਭੈਣ, ਨੰਬਰ ਤਾਂ ਕਰੋੜ ਤੋਂ ਵੀ ਜ਼ਿਆਦਾ ਹੋਵੇ ਨਹੀਂ ਤਾਂ।
ਉਹ ਸਾਹਮਣੇ। ਸਹੀ ਗੱਲ ਹੈ, ਇਹਨਾਂ ਦੀ ਤਾਂ ਇਹ ਵੀ ਕਰੋੜ ਦੀ ਹੋਊਗੀ। ਹਾਂ ਬਾਈ, B M W ਆ ਗਏ ਕਹਿੰਦੇ। ਕਿਵੇਂ ਲੱਗ ਰਿਹਾ ਫਿਰ? ਤੁਸੀਂ ਸੁਸਤ ਹੋ ਗਏ, ਤੁਸੀਂ ਤਾਂ ਰਾਹ ਚ ਆਉਂਦੇ ਆਉਂਦੇ ਸੁਸਤ ਹੋ ਗਏ।
ਉਹ ਬਈ ਲੱਸੀ ਲੱਸੀ ਪੀਤੀ ਸੀ, ਨੀਂਦ ਆ ਗਈ।
ਨਹੀਂ ਤਾਂ ਤੁਹਾਨੂੰ ਰਾਤ ਨੂੰ ਵੀ ਆਉਣੀ ਚਾਹੀਦੀ ਸੀ, ਅੱਜ ਤਾਂ ਤੁਸੀਂ
ਰਾਤ ਘੱਟ ਆਈ ਨਾ, ਤਾਂ ਹੀ ਆ ਗਈ ਹੈ।
ਤਾਂ ਹੀ ਆ ਗਈ। ਠੀਕ ਹੈ, ਚਲੋ ਬਾਈ, ਅੱਜ ਹੈਗੀ ਆਪਣੇ ਜੱਸੇ ਬਾਈ ਦੀ ਡਿਲੀਵਰੀ ਤੇ ਤੁਹਾਨੂੰ ਦਿਖਾਉਣੇ ਆ ਕਿਹੜੀ ਬਾਈਕ ਹੈ, ਕਿਹੜਾ ਰੰਗ, ਕੀ ਸਾਰਾ ਕੁਝ ਤੁਹਾਨੂੰ ਡਿਟੇਲ ਦੇਵਾਂਗੇ। ਇੱਕ ਵਾਰੀ ਹੁਣ ਕੌਫੀ ਪੀ ਲਈਏ ਪਹਿਲਾਂ। ਬਾਈ ਵੀ ਢਿੱਲਾ ਹੋ ਗਿਆ ਥੋੜਾ ਜਿਹਾ ਨਾ, ਗਰਮੀ ਨਾਲ ਢਿੱਲੇ ਹੋਏ।
ਨਹੀਂ, ਅਰੇ ਪਰੌਂਠਿਆਂ ਨੇ ਨਾ ਸਸਤੀ ਪਾਤੀ।
ਗਰਮ ਸੁਸਤੀ ਬਾਤ, ਸਹੀ ਗੱਲ ਹੈ, ਸੁਸਤੀ ਬਾਤ।
ਇਹਦੇ ਨਾਲ ਹੋ ਜਾਣੀ ਯਾਰ।
ਲਓ ਬਾਈ, ਕੌਫੀ ਆ ਗਈ ਕਹਿੰਦੇ ਆਪਣੀ।
ਸਰ, ਜਦ ਤੋਂ ਲਾਂਚ ਹੋਈ ਹੈ
ਮੁੰਡੇ ਖਾ ਕੇ ਪਰੌਂਠੇ ਸੁਸਤ ਜਿਹੇ ਪੈ ਗਏ ਸੀਗੇ, ਹੁਣ ਆਊਗੀ ਥੋੜੀ એનર્ਜੀ, ਹੁਣ
ਜੇ ਆਲ ਓਵਰ ਇੰਡੀਆ ਇਕੱਲੀ ਆਪਣੀ? ਹਾਂ, ਹੁਣ ਐਨਰਜੀ ਆਊਗੀ।
ਪੰਜਾਬ ਚ ਕਿ ਪੰਜਾਬ ਦੇ
એનર્ਜੀ ਆਊਗੀ।
ਪੰਜਾਬ 'ਚ।
ਬਾਈ ਕਹਿੰਦੇ ਫਾਈਨਲੀ
ਹੁਣ ਕਹ ਯਾਰ ਸਾਨੂੰ ਤਾਂ ਸਕੰਜਾ ਵੀ ਨਾਲ ਦੇ ਤਾਂ ਘਰੇ ਵੀ ਐਂ ਖੜਾਇਆ ਕਰਨਾ ਬਾਈ।
ਇਹ ਬਾਈਕ ਆਈ, ਤੁਹਾਨੂੰ ਦਿਖਾਉਣੇ ਹਾਲੇ ਤਾਂ ਕਿਹੜਾ ਰੈਪ ਹੈ। ਕਰੋ ਫਿਰ ਤੁਸੀਂ ਇਹਦੀ ਪਹਿਲਾਂ ਪਤਾ ਕਰ ਲਓ, ਆਪਣਾ ਹੀ ਹੈ, ਆਪਣਾ ਹੀ ਹੈ।
ਮਾ- ਆਪਣਾ ਹੀ ਹੈ, ਇੱਕ ਹੀ ਆਉਂਦਾ ਤੇ ਕਿੰਨੇ ਕੁ ਆਉਂਦੇ ਕਿਤੇ।
ਇੱਕ ਹੀ ਆ ਬਾਈਕ ਆ ਬਾਈ, ਦੇਖਦੇ ਆ ਬਾਕੀ ਹਲੇ ਖੁੱਲਣ ਦੋ ਇੱਕ ਵਾਰੀ।
ਵਿੱਕੀ ਦਾ ਫੋਨ ਆਈ ਜਾਂਦਾ।
ਵਿੱਕੀ ਦਾ ਚੱਕ ਲਓ।
ਹਾਂ, ਹੈਲੋ, ਬੰਦ ਕਰ ਲਈ। ਠੀਕ ਆ ਵਿੱਕੀ, ਵਧੀਆ। ਤੁਹਾਨੂੰ ਸਾਹਬ ਦਾ ਵੀਰੇ। ਨਹੀਂ ਨਹੀਂ, ਹਜੇ ਤਾਂ ਉੱਥੇ ਪਹੁੰਚੇ ਆ ਰਾਹ ਚ।
ਤੇ ਹੁਣੇ ਹੁਣੇ ਸੀਟ ਵੀ ਫਾਈਨਲ ਹੋ ਗਈ ਫਿਰ, ਫਾਈਨਲ ਸੀਟ।
ਨਹੀਂ, ਠੀਕ ਹੈ ਮੈਨੂੰ ਨਾ ਹਮੇਸ਼ਾ ਨਾ ਜਿਵੇਂ ਮੇਰੇ ਮੇਰੇ ਬਣਾ
ਲੋ ਬਈ, ਆਹ ਬਾਈਕ ਆ, ਐ ਆਉਂਦੀ ਆ ਇਹ ਤੇ ਬੇਸਿਕਲੀ
ਤੇ ਆਸ ਕੰਜਾ ਸੁਣ ਨਾਲ ਹੀ ਜਾਓਗੇ।
ਲੈ ਜਾਓ ਤੁਸੀਂ, ਕੋਈ ਦਿੱਕਤ
ਹਾਸਾ ਨਹੀਂ ਤੇ ਘਰੇ ਜਾ ਖੜਾ ਸਕਦੇ ਸੇਫਟੀ ਵਾਸਤੇ ਯਾਰ।
ਨਹੀਂ, ਉਹਦੇ ਲਈ ਨਹੀਂ ਹੈਗੀ।
ਹਾਂ,
ਜਸਟ ਤੁਸੀਂ ਐਜ਼ ਯਾਦਗਾਰ ਲੈ ਕੇ ਜਾਣੀ ਹੈ, ਲੈ ਜਾ ਸਕਦੇ ਹੋ। ਸੇਫਟੀ ਪਰਪਸ ਲਈ ਤਾਂ ਕੋਈ ਕੰਮ ਨਹੀਂ ਹੈ।
ਯਾਦ ਕਰ ਲੈ ਜਾਂਗੇ, ਵਿਆਹ ਚ ਆਇਆ ਸੀਗਾ, ਦੱਸਿਆ ਕਰਾਂਗੇ ਜਵਾਕਾਂ ਨੂੰ।
ਹਾਂ,
ਉਹ ਕੈਰੀਅਰ ਤਾਂ ਲੱਗੇ ਥਾਰ ਦੇ ਉੱਤੇ, ਅਗਲੇ ਵਾਰੀ ਉਹ ਲਿਆਵਾਂਗੇ ਵੀ ਕੇਰਾ ਰੱਖ ਲਿਓ, ਅਸੀਂ ਦੋ ਕੁ ਦਿਨਾਂ ਤੋਂ ਲੈ ਜਾਂਗੇ ਹਨਾ, ਸੋਨੂੰ ਕੋਲੇ ਪਹੁੰਚਦਾ ਕਰ ਦਾਂਗੇ।
ਹਾਂ, ਆਪਾਂ ਸੋਨੂ ਕੋਲੇ ਪਹੁੰਚਦਾ ਕਰ ਦਿਆਂਗੇ, ਉੱਥੋਂ ਆ ਜਾਣਗੇ।
ਸਹੀ ਗੱਲ ਹੈ।
ਨਹੀਂ, ਅਸਲ ਵਧੀਆ ਹੈ ਵੀ ਇਹ ਚੀਜ਼ ਆਈ ਸੀ ਗਾਂ, ਕੀ ਪਤਾ ਕਿਵੇਂ ਆਉਣ ਲੱਗ
ਹਾਂ, ਨਹੀਂ ਨਹੀਂ, ਵਧੀਆ
ਨਹੀਂ ਨਹੀਂ, ਉਹ ਤਾਂ ਗਾਂ
ਪੈਣੀਆਂ ਇਹ।
ਟਾਇਰ ਵਧੀਆ ਹੈ ਯਾਰ ਐਤਕੀ ਨੌਂ ਸੌ ਦਾ ਟਾਇਰ ਜਚਿਆ ਮੈਨੂੰ।
ਕੰਮ ਦਊ ਆਪਣੀ ਨੂੰ।
ਚੇਨ ਵੀ, ਚੇਨ ਤਾਂ ਹੋਈ ਹੈ।
ਪ੍ਰੋ ਚੇਨ ਹੈਗੀ ਸਰ, ਸੈਲਫ ਲੁਬਰੀਕੇਸ਼ਨ ਹੈਗੀ।
ਹਾਂ, ਠੀਕ ਹੈ। ਲੋ ਬਈ, ਇਹ ਹੈ ਬਾਈਕ B M W ਨੌਂ ਸੌ।
ਇੱਕ ਮਿੰਟ ਤੁਸੀਂ
ਦੇਖੀ ਜਦੋਂ ਆਪਾਂ ਕੋਈ ਚਲਾ ਲਾ,
ਤੇ ਕਿਵੇਂ ਲੱਗਿਆ ਬਾਈਕ ਦੇਖ ਕੇ ਹੁਣ ਦੱਸੋ?
ਮੈਂ ਨਾ ਦੇਖੀ ਬਈ, ਜਦੋਂ ਆਪਾਂ ਇੱਥੋਂ ਖੜ ਕੇ ਦੇਖਦੇ ਹਾਂ ਕਿੰਨਾ ਚੌੜਾ ਯਾਰ,
ਇਹ ਚੌੜਾ ਕਿੰਨਾ ਹਨਾ?
ਹਾਂ, ਹਾਲੇ ਤਾਂ ਅਸੈਸਰੀ, ਹਾਂ ਅਸੈਸਰੀ ਲੱਗੂਗੀ ਨਾ ਹਾਲੇ ਤਾਂ।
ਕਮਾਲ ਹਨਾ। ਹਜੇ ਤਾਂ ਅੱਪਰ ਗਾਰਡ ਲੱਗਣੇ ਆ, ਅਸੈਸਰੀ ਲੱਗਣੀ ਹੈ। ਜਦੋਂ ਆਪਾਂ ਫੋਟੋ ਵੀਡੀਓ ਵੇਖਦੇ ਆ ਨਾ, ਤਾਂ ਲੱਗੂ ਵੀ ਨਿੱਕਾ ਜਿਹਾ ਹੀ ਆ।
ਬੇਸਿਕਲੀ ਆਉਂਦੇ ਹੈਗੇ ਇਹ ਜਿਵੇਂ ਪਾਰਟਸ ਵਗੈਰਾ ਸਾਰੇ ਜਰਮਨੀ ਜਰਮਨੀ ਤੋਂ ਆਉਂਦੇ ਆ ਤੇ ਅਸੈਂਬਲ ਹੁੰਦੇ ਆ ਇਹ ਥਾਈਲੈਂਡ, ਤੇ ਥਾਈਲੈਂਡ ਦੇ ਵਿੱਚ ਆ ਕੇ ਲੈ ਬਈ ਕਹਿੰਦੇ ਪਹਿਲੀ ਸਿਟਿੰਗ ਕਰ ਲਈ।
ਤੋਂ ਸਹੀ ਨਹੀਂ ਕਰਦਾ ਥੋੜਾ ਚੌੜੇ ਆਹ ਪਹਿਲੀ ਸੀ ਇੰਨੀ ਕਾਲੀ ਬਸ ਖੜਿਆ ਨਹੀਂ ਜਾਂਦਾ ਹੁਣ ਕਿ ਖੋਲ ਦਿਓ ਸਮਾਨ ਸਾਰਾ।
ਕੰਗ੍ਰੈਚੁਲੇਸ਼ਨ।
ਇਹ ਵੀ ਆਪਾਂ ਲੈ ਕੇ ਚੱਲਾਂਗੇ ਜ਼ਰੂਰ।
ਹੋ ਜੂਗਾ ਨਾਲ ਤਾਂ ਹਨਾ, ਇਹਦੇ ਵਿੱਚ ਸੈੱਟ ਹੋ ਗਿਆ ਹੋਣਾ। ਮੈਂ ਸੋਚਿਆ ਲੱਕੜ ਦੇ ਬਸ।
ਹੋਰ ਪਤਾ ਨਹੀਂ ਆਉਣ ਵਾਲੇ ਸਾਲਾਂ 'ਚ ਕਿਵੇਂ ਆਉਣ ਲੱਗ ਪੈਣੇ ਆ, ਜਾਂ ਉਹੀ ਆਉਣ ਲੱਗ ਪੈਣੇ ਆ ਵੀ ਕੀ ਪਤਾ ਜੀ।
ਇਹ ਨੂੰ ਤਾਂ ਬੰਦ ਹੀ ਹੋ ਜਾਣ ਜਿਸ ਗਵਰਨਮੈਂਟ ਦੇ ਰੂਲ ਆ ਰਹੇ ਆ।
ਹਾਂ, ਨਹੀਂ ਨਹੀਂ, ਵਧੀਆ ਯਾਰ। ਹਾਂ, ਸਹੀ ਗੱਲ ਹੈ, ਕੋਈ ਪਤਾ ਨਹੀਂ। ਨਹੀਂ ਨਹੀਂ, ਲਿਆਵਾਂਗੇ ਆਪਾਂ ਜ਼ਰੂਰ।
ਹਾਂ, ਕਲਰ ਬਹੁਤ ਵਧੀਆ ਲੱਗਿਆ ਮੈਨੂੰ ਇਹਦਾ, ਅੱਠ ਸੌ ਪੰਜਾਹ ਦੇ ਬਲੈਕ ਨਾਲੋਂ ਉਹ ਵੀ ਠੀਕ ਹੈ, ਪਰ ਉਹ ਵੀ ਸੋਹਣਾ ਏ।
ਬਲੈਕ ਬਲੈਕ ਬਹੁਤ ਸੋਹਣਾ। ਨਹੀਂ, ਅਸਲ ਤੁਹਾਡਾ ਅੱਠ ਸੌ ਪੰਜਾਹ ਵਾਲਾ ਕਲਰ ਸੋਹਣਾ ਹੈ, ਜਿਹੜਾ ਨੌਂ ਸੌ ਵਾਲਾ ਕਲਰ ਉਹ ਨਹੀਂ ਜਮਾਂ ਹੀ ਸੋਹਣਾ।
ਹਾਂ, ਆਹ ਤਾਂ ਨੌਂ ਸੌ ਦਾ ਬਲੈਕ ਤਾਂ ਨਹੀਂ ਸੋਹਣਾ।
ਨਾ ਨਾ, ਉਹ ਤਾਂ ਐਵੇਂ ਹੀ ਸਿੰਪਲ ਜਿਹਾ ਜਮਾਂ।
ਹਾਂ
ਉਹ ਖੜੇ ਬਲੈਕ ਹੀ ਡੈਮੋ ਮੇਰੇ ਕੋਲ।
ਕਿੱਥੇ ਖੜਾ ਹੈ?
ਹਾਂ ਚੰਦਨ ਭਾਈ, ਅੰਦਰ ਖੜਾ, ਬਾਹਰ ਖੜਾ? ਤੇ ਅੱਗੇ ਦੇਖੋ, ਵਾਈਟ ਦਾ ਸਟicker
ਹਜੇ ਜਦੋਂ ਬਈ ਆਪਾਂ ਅੱਪਰ ਕਾਰਡ ਦੇ ਲਾ ਕੇ ਹਨਾ, ਦੇਖੀ ਹੋਰ ਚੌੜਾ ਲੱਗਣ ਲੱਗ ਪੈਣਾ।
ਹਾਂ, ਹਲੇ ਤਾਂ ਸਾਰਾ ਕੁਝ ਲੱਗੂਗਾ।
मेरी तरफ आएगी।
कहीं नहीं आएगी,
खड़ी होएगी, कोई बात नहीं।
आप अपनी तरफ संभाल लो।
संभाल लिया।
ਹਮਾਰੀ ਫੜੀ ਹੋਈ ਹੈ।
ਹੁਣ ਕੱਢਣਗੇ ਸਕੰਜੇ ਚੋਂ ਬਾਹਰ। ਇਹ ਵਧੀਆ ਵੈਸੇ ਯਾਰ, ਸੋਹਣਾ ਜਗ੍ਹਾ। ਤੇ ਮੂਹਰਲਾ ਟਾਇਰ ਇੰਨਾ ਪਤਲਾ ਜਿਹਾ ਕਾਹਤੋਂ ਕਰ ਦਿੰਦੇ ਆ? ਕੀ ਕਾਰਨ ਹੈ ਕੋਈ?
ਇੱਕੀ ਇੰਚ ਇਹਦੇ ਚ ਆਉਂਦਾ ਹੀ ਇਹ ਆ,
ਆਫ ਰੋਡ ਓਰੀਐਂਟਡ ਜ਼ਿਆਦਾ ਹੁੰਦੀ ਹੈ ਬਾਈਕ ਤਾਂ
ਅੱਛਾ,
ਪਰ ਮਗਰਲਾ ਟਾਇਰ ਮੈਨੂੰ ਬਹੁਤ ਵਧੀਆ ਲੱਗਿਆ ਯਾਰ ਇਹਦਾ।
ਹਾਂ, ਅੱਗੇ ਨੂੰ ਬਦਲ ਤਾਂ ਚੰਗਾ ਕਰਤਾ
ਹੂੰ, ਚੇਂਜ ਕਰਤਾ ਟਾਇਰ। ਉਹ ਪਹਿਲਾਂ ਵਾਲਾ ਟਾਇਰ ਮੈਨੂੰ ਠੀਕ ਠਾਕ ਜਿਹਾ ਲੱਗਿਆ, ਪਰ ਖੈਰ ਪਰਫਾਰਮੈਂਸ ਤਾਂ ਇਹਦੀ ਵੀ ਨਹੀਂ ਪਤਾ ਹਲੇ ਆਪਾਂ ਨੂੰ ਕਿਵੇਂ।
ਵੀਰੇ ਦਾ। ਕਿੰਨਾ ਵੇਟ ਕਿੰਨਾ ਟੋਟਲ?
ਦੋ ਸੌ ਛਿਆਲੀ ਕਿਲੋ।
ਦੋ ਸੌ ਛਿਆਲੀ ਕਿਲੋ ਹੈ।
ਹਾਂ,
ਜੇ ਤੇਈ ਲੀਟਰ ਦੀ ਟੈਂਕੀ ਆ, ਉਹ ਭਰ ਕੇ ਫਿਰ ਹੋਰ ਵੱਧ ਜਾਂਦਾ।
ਲਾਈਟਾਂ ਤੇ ਯਾਰ ਇਹ ਵੀ ਬਹੁਤ ਲੱਗੀਆਂ ਹੋਈਆਂ। ਕਿਉਂ ਨਹੀਂ?
ਲਾਈਟਾਂ ਦਾ ਮੁੱਲ ਤਾਂ ਬਹੁਤ ਹੈ, ਪਚਾਨਵੇਂ ਇਹਨਾਂ ਦੇ ਕਹਿੰਦੇ ਆ, ਉਹ ਲੱਗ ਨਹੀਂ ਪਤਾ ਲੈ।
ਜਿਹੜਾ ਫਰੰਟ ਟਾਇਰ ਹੈ ਸੇਮ ਹੀ ਹੈ, ਨੱਬੇ ਨੱਬੇ ਹੀ ਹੈ ਕਿ ਚੇਂਜ ਕਰਿਆ?
ਇੱਕੀ ਤੇ ਨੱਬੇ ਹੀ ਹੈ ਮੇਰੇ ਖਿਆਲ ਤੋਂ।
ਨੱਬੇ ਨੱਬੇ ਹੀ ਹੈ।
ਸੇਮ ਥਾ ਪਹਿਲੇ ਵੀ।
ਅੱਛਾ, ਪਹਿਲੇ ਜਿਹੇ ਮੈਨੂੰ ਪਤਾ ਨਹੀਂ ਕਿ ਚੌੜਾ ਜਿਹਾ ਲੱਗ ਰਿਹਾ ਪਹਿਲਾਂ ਨਾਲੋਂ। ਐਂ ਲੈ ਜਾਓ ਹੈ, ਐਂ ਚੱਕ ਲਓ।
ਹੈ ਨਹੀਂ ਆਈ ਨਹੀਂ, ਆ ਹਵਾ ਬਾਜੀ ਬਾਜੀ ਉੱਡ ਜਾਣਗੇ।
ਅਸੀਂ ਬਹੁਤ ਵਧੀਆ ਬਣਾਈ ਆ ਵੀ ਐ ਨਹੀਂ ਸੀ ਟੁੱਟਦੀ ਦੀ
ਹਾਂ
ਜੇ ਟੁੱਟ ਗਈ ਤਾਂ ਫਿਰ ਪੰਦਰਾਂ ਹਜ਼ਾਰ ਦੀ ਆ ਕਹਿੰਦੇ ਇੰਡੀਕੇਟਰ ਵੀ।
ਲੋਕ ਬਣਾਈ ਹੋਈ ਆ। ਨਹੀਂ, ਮੈਂ ਉਹੀ ਤਾਂ ਮੈਂ ਕਹੀ ਨਾ, ਤਾਂ ਹੀ ਕਹਿੰਦਾ ਵੀ ਉਹ ਚੀਜ਼ ਬਣਾਈ ਉਹਨਾਂ ਨੇ ਉਸ ਹਿਸਾਬ ਨਾਲ
ਹਾਂ, ਨਹੀਂ, ਉਹਨਾਂ ਵੱਲੋਂ ਤਾਂ ਵਧੀਆ ਬਣਾਈ ਆ।
ਇਹ ਬਾਹਰ ਕੱਢ ਕੇ ਨਹੀਂ
ਹੈ
ਠੀਕ ਹੈ ਯਾਰ ਕਲਰ।
ਪਤਾ ਬਣਾਈ ਵੀ ਹਾਂ ਵੀ ਇਹ ਟੱਚ ਹੋਵੇਗੀ।
ਠੀਕ ਆ, ਸੀਟ ਤਾਂ ਤੈਨੂੰ ਕਰਾਉਣੀ ਪੈਣੀ ਤੁਹਾਨੂੰ।
ਲਓ ਹੁਣ ਸਾਡੀ ਉਹ ਵੀ ਗੱਲ ਕਰਾ ਦਿਓ, ਸਮਾਨ ਸਮੂਨ ਜਿਹਾ ਕੱਢ ਦਈਏ ਸਾਰਾ ਆਪਣਾ।
ਸੀਟ ਆਪਾਂ ਵੇਖਦੇ ਉਹਨਾਂ ਚਿਰ ਆਪਾਂ ਸੀਟ ਦਾ ਹੱਲ ਕਰਦੇ ਇਹਨਾਂ ਦਾ।
ਸਪੀਡ ਸਰ ਇੱਕ ਸੌ ਦੋ ਕਿਲੋਮੀਟਰ ਤੱਕ ਚਲੀ ਜਾਂਦੀ ਹੈ।
ਜਿਹੜੀ ਇਹ ਕਿੰਨਾ ਰੇਟ ਕਿੰਨਾ ਦਾ?
ਸਾਢੇ ਪੰਜ ਲੱਖ।
ਪੰਜ ਲੱਖ ਤਿਹੱਤਰ ਹਜ਼ਾਰ।
ਪੰਜ ਲੱਖ ਤਿਹੱਤਰ ਹਜ਼ਾਰ ਦੀ ਇੰਡੀ ਹੈ ਤੇ ਇੱਕ ਇੱਕ ਸੌ ਦੋ ਕਿਲੋਮੀਟਰ ਚੱਲੂ।
ਮੈਂ ਕਿਹਾ ਪਤਾ ਨਹੀਂ ਕੀ ਆ ਗਿਆ।
ਅੱਛਾ, ਟੌਪ ਸਪੀਡ ਕਿੰਨੀ ਹੈ?
ਠੀਕ ਹੈ, ਉਹ ਤਾਂ ਚੀਜ਼ ਤਾਂ ਵਧੀਆ ਯਾਰ,
ਇੱਕ ਸੌ ਦੋ ਤੱਕ ਚਲੀ ਜਾਂਦੀ ਹੈ।
ਇੱਕ ਸੌ ਦੋ ਤੱਕ ਹੈ।
ਨਿੱਕਾ ਜਿਹਾ ਮੀਟਰ ਠੀਕ ਹੈ, ਰੇਟ ਜ਼ਿਆਦਾ ਆ।
ਰੇਟ ਵਾਲਾ ਯਾਰ ਹਨਾ,
ਹਨਾ, ਪਰ ਸਰ ਚੀਜ਼ ਵਧੀਆ ਉਹਦੇ ਨਾਲੋਂ।
ਚੀਜ਼ ਤਾਂ ਹੈਗੀ ਆ।
ਨਾ ਹੀ ਇਹ ਸਕੂਟਰ ਹੈ, ਨਾ ਹੀ ਇਹ ਬਾਈਕ ਹੈ,
ਦਿਲ ਦੀ ਗੱਲ
ਅੱਛਾ,
ਅਲੱਗ ਹੀ ਕਨਸੈਪਟ ਹੈ।
ਕਲਰ ਦਿਖਾਉਂਦਾ ਉਹ ਨਹੀਂ ਆ।
ਉਹ ਤਾਂ ਹੁਣ ਅੱਠ ਸੌ ਪੰਜਾਹ ਤੇ ਲੱਗੀ ਹੈ ਤੇ ਲਾ ਕੇ ਦਿਖਾਉਂਦੇ ਆ ਤੇ।
ਆਹ ਬਾਈਕ ਤਾਂ ਬਹੁਤ ਜ਼ਿਆਦਾ ਹੈਵੀ ਜਿਹਾ ਕੰਮ ਆ ਹਨਾ,
ਹਾਂ,
ਬੋਲਾ ਕੁਛ ਆ ਯਾਰ, ਇਹ ਤਾਂ ਕਮਾਲ ਹੀ ਆ।
ਬੜਾ ਕੁਛ ਲੱਗਿਆ।
ਸ਼ੌਂਕ ਦਾ ਕੋਈ ਮੁੱਲ ਨਹੀਂ ਗਾ।
ਆਹ ਠੀਕ ਹੈ ਇਹਦੇ ਨਾਲ, ਐ ਤਾਂ ਇਹਦੇ ਨਾਲ ਇੱਕ ਉਹ ਵੀ ਖੜੀ ਜਿਹੜੀ ਅੰਦਰ ਖੜੀ ਹੈ।
ਉਹ ਤਾਂ ਯਾਰ ਕਮਾਲ ਆ ਯਾਰ ਹਨਾ, ਕਿਹੜੀ ਜ਼ਬਰਦਸਤ ਚੀਜ਼ ਬਣਾਈ ਆ ਸਾਰਾ ਕੁਝ।
ਹੈ ਆਹਾ ਹਾਂ, ਹੈਲੀਕਾਪਟਰ ਆ ਆ ਆ ਗਿਆ, ਆ ਗਿਆ, ਬਸ ਬਸ ਉਹਨੂੰ ਕਹਿ ਖਰੇ ਲੱਗੂਗਾ ਟਾਈਮ, ਕੱਲ ਨੂੰ ਜਾਣਾ ਸੀ, ਅੱਜ ਨਹੀਂ ਜਾਣਾ,
ਆ ਗਿਆ ਆਪਣਾ ਹੈਲੀਕਾਪਟਰ, ਆ ਗਿਆ ਆਪਣਾ।
ਉੱਤੇ ਹੀ ਰਹਿਣਗੇ।
ਉੱਤੇ ਹੀ ਰਹਿ। ਉਹ ਦੂਜਾ ਓਏ ਆ ਜਾਂਦਾ, ਹੈਲੀਕਾਪਟਰ ਵੀ ਕੈਪਚਰ ਕਰ ਲਿਆ ਬਾਈ ਬਠਿੰਡੇ ਵਾਲੇ ਵੀ ਦੱਸਤਾ।
ਦੂਜੀ ਬਾਈਕ ਵਾਸ਼ਿੰਗ ਤੇ ਗਈ ਹੋਈ ਹੈ ਇਹਦੇ ਨਾਲ।
ਸਮਾਨ ਤਾਂ ਕੱਢ ਲਈ ਆਪਣਾ, ਇਹਨਾਂ ਨੀਵਾਂ ਜਗ੍ਹਾ ਤੋਂ ਲਈ ਜਾਂਦੇ ਇਹ। ਬਾਈਕ ਦੀ ਅਨਬਾਕਸਿੰਗ ਕਰਤੀ ਵੀਰੇ ਜਸਵੰਤ ਜੀ ਦੀ, ਤੇ ਹੁਣ ਤਾਂ એનર્ਜੀ ਆ ਗਈ ਤੁਹਾਡੇ ਚ ਮੈਨੂੰ ਲੱਗਦਾ।
ਮੈਂ ਨਾ ਉਦੋਂ ਨਾ ਲੱਸੀ ਲੁੱਸੀ ਪੀਤੀ ਸੀਗੀ ਤਾਂ ਸਸਤੀ ਪੈ ਗਈ ਸੀ।
ਹਾਂ, ਲੱਸੀ ਲੁੱਸੀ ਪੀਤੀ ਸੀ, ਸੁਸਤੀ ਚੜ ਗਈ।
ਹਾਂ,
ਤੇ ਹੁਣ ਚੱਲਦੇ ਆ ਹੈਲਮਟ ਹੈਲਮਟ ਦੇਖ ਕੇ ਆਉਣਾ ਇੱਕ ਵਾਰੀ। ਹੈਲਮਟ ਸ਼ਾਪ ਇੱਥੇ ਚੰਡੀਗੜ੍ਹ ਸ਼ਾਪ ਹੈਗੀ ਆ, ਤੇ ਉਦੋਂ ਬਾਅਦ ਫਿਰ ਬਸ ਫਿਰ ਕ੍ਰਿਕਟ ਖੇਡਣ ਜਾਣਾ ਫਿਰ ਤਾਂ ਆਪਾਂ।
ਹੋਰ ਫਿਰ ਆਪਣਾ ਮੈਚ ਅੱਜ।
ਅੱਜ ਮੈਚ ਆਪਣਾ। ਚਲੋ ਬਈ ਚਲੋ, ਸ਼ਾਮੀ ਪਤਾ ਲੱਗੂ ਫਿਰ ਕੌਣ ਮਾਰਦਾ ਸਕੋਰ ਹੈ।
ਹਾਂ,
ਵਾਪਸ ਆ ਗਏ ਆਪਾਂ ਫਿਰ ਪ੍ਰਾਈਮ ਟਾਈਮ ਸੋਨੂ ਕੇ ਬਾਈ ਟਾਵਰਾਂ ਕੋਲੇ।
ਠੀਕ ਹੈ ਠੀਕ ਹੈ ਠੀਕ ਹੈ।
ਜੇ ਕਿਸੇ ਨੇ ਸਾਈਟ ਸੂਟ ਬਣਾਉਣੀ ਹੋਵੇ ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਹੈਲੋ।
ਵੈਬਸਾਈਟਾਂ ਹੈ ਕਿ ਨਹੀਂ? ਰੇਡੀਓ ਵੀ ਪੰਗਾ ਜੇ ਕਿਸੇ ਨੇ, ਘੱਟੋ ਘੱਟ ਪੈਂਤੀ ਚਾਲੀ ਰੇਡੀਓ ਪੰਗਾ।
ਰੇੜੀ ਵੀ ਦਵਾ ਨਾਲ ਜੇ ਵੈਸੇ ਦੇ ਨਾਲ ਇੱਕ ਰੇੜੀ ਵੀ ਦਵਾ ਦਾਂਗੇ ਫ੍ਰੀ ਕਹਿ ਕੇ।
ਹਾਂ, ਇੱਕ ਵੈਬਸਾਈਟ ਨਾਲ ਇੱਕ ਰੇੜੀ ਫ੍ਰੀ। ਰੇੜੀ ਕਿਹੜੀ ਤੁਹਾਨੂੰ ਦਿਖਾਉਣੇ ਯਾਰ।
ਮੈਂ ਬਾਈ ਆ ਚੱਕ ਲੈ ਜੀ।
ਬਾਈ ਦਾ ਪਹਿਲਾਂ ਆਹ ਕੰਮ ਸੀ, ਬਸ ਚੱਕਦਾ ਮੈਂ ਪੈਂਤੀ ਰੇੜੀਆਂ ਪਈਆਂ। ਬਾਈ ਦਾ ਇਹ ਕੰਮ ਸੀ ਪਹਿਲਾਂ, ਤੇ ਹੁਣ ਜੇ ਕਿਸੇ ਨੇ ਲੈਣੀ ਹੋਵੇ ਤਾਂ ਦੱਸ ਦਿਓ, ਹੈ ਕਿ ਨਹੀਂ?
ਹੈਂ, ਹਾਂ,
ਇੱਕ ਰੇੜੀ ਫ੍ਰੀ ਦਾ ਟਿਕਾਣਾ ਬਈ ਆਪਣਾ ਹੈਗਾ ਇੱਧਰ, ਵਧੀਆ ਲੋਕੇਸ਼ਨ ਹੈ। ਸਮਾਨ ਸਮੂਨ ਚੱਕ ਲਿਆ, ਝੌਂਪੜੀ ਜੀ ਬਣੀ ਹੈ।
ਇੱਧਰ ਇਹਨਾਂ ਸਿਸਟਮ ਨਹੀਂ ਬਣਦਾ ਜੀ।
ਚਲੋ ਫਿਰ
ਆਹ ਕਿੱਟ ਚ ਪਾ ਕੇ ਰੱਖ ਦਿੰਦਾ ਸਮਾਨ ਬਈ।
ਸਟੇ ਇੱਥੇ ਆਪਣੇ।
ਯੈਸ, ਆਹ ਕਿੱਟ ਚ ਪਾ ਗਿਆ ਕਹਿੰਦਾ।
ਚਲੋ ਬਈ ਮੈਚ ਵੀ ਚੱਲੂਗਾ ਇੱਥੇ, ਮੈਚ ਵੀ ਦੇਖ ਲਾਂਗੇ ਆਪਾਂ। ਹਾਂ
ਆ ਚੱਲੂ ਅੱਜ ਮੈਚ ਵੀ ਚੱਲਣਾ ਅੱਜ।
ਹਾਂ, ਮੈਚ ਵੀ ਹੈ ਫੋਨ ਤੇ
ਅੱਜ ਮੈਂ ਵੀ ਚੱਲਣਾ ਏ।
ਪੰਜਾਬ ਪੰਜਾਬ ਤੇ
ਪੰਜਾਬ ਦਾ ਅੱਜ।
ਆਈਪੀਐਲ ਨਾ
ਪੰਜ ਨਹੀਂ, ਪੰਜਾਬ ਵਿੱਚ।
ਲਓ ਬਈ ਟੱਬ ਟੁੱਬ ਵੀ ਹੈਗਾ ਵਧੀਆ ਛਾਲਾਂ ਛੂਲਾਂ ਮਾਰਨ ਨੂੰ ਇੱਥੇ ਤਾਂ। Good location is good. ਲਓ ਬਈ ਬਾਈ ਨੇ ਵਧੀਆ ਇੱਥੇ ਆ ਬਣਾ ਰੱਖਿਆ ਕ੍ਰਿਕਟ ਕਰੁਕਟ ਖੇਡਣ ਨੂੰ, ਮਸ਼ੀਨ ਲੱਗੀ ਆ।
ਤੇ ਚੜੀ ਗਈ ਹੈ।
ਨਹੀਂ ਨਹੀਂ, ਟਾਈਮਿੰਗ ਹੀ ਬਹੁਤ ਆਊਟ ਹੈ। ਬਾਲ ਤਾਂ ਦੋ ਸੌ ਸਾਲ ਪਹਿਲਾਂ ਟੱਪ ਗਈ ਸੀ, ਬੱਲਾ ਕੱਲ ਪਰਸੋਂ ਆਇਆ।
ਬਾਲ
ਓਵਰ ਕਿੰਨੇ ਕਿੰਨੇ? ਉਹ ਬਈ ਉਹ ਸਾਹਮਣੇ ਸਟ੍ਰੇਟ ਆ ਬਸ, ਉਹ ਵੀ ਫੋਰ ਤੇ ਸਿਕਸ ਆ।
ਨਹੀਂ, ਸਪੀਡ ਕਿੰਨੀ ਹੈ ਬਾਲ ਦੀ? ਸਪੀਡ ਵੀ ਤੈਅ ਕਰੋ।
ਰੋਡ ਤੇ ਗਿਆ ਚੌਕਾ।
ਸੱਤਰ ਤੋਂ ਵੱਧ ਸਪੀਡ ਨਹੀਂ ਕਰਨੀ।
ਹਾਂ, ਐਸੇ ਉੜਦਾ ਵੱਜ ਗਿਆ ਛੱਕਾ, ਰੋੜਦਾ ਚੌਕਾ।
ਹਾਂ, ਤੇ ਸੱਤਰ ਤੋਂ ਵੱਧ ਸਾਈਡ ਤੇ ਹੋਣੀ।
ਸਾਈਡਾਂ ਤੇ ਕੁਛ ਨਹੀਂਗਾ ਸਾਹਮਣੇ।
ਤੇ ਦੂਜੀ ਗੱਲ, ਸੱਤਰ ਦੀ ਸਪੀਡ ਆ ਕਰਾਉਣੀ, ਕਾਈਟ ਦੀ ਸਵਿੰਗ ਕਰਾਉਣੀ ਆ, ਸਿੱਧੀ ਪਾਉਣੀ, ਜੋ ਮਰਜ਼ੀ ਕਰੋ।
ਲਓ ਵੀ ਟੀਮਾਂ ਬਣ ਗਈਆਂ ਦੋ।
ਬਸ ਸੱਤਰ ਤੋਂ ਸਪੀਡ ਨਹੀਂ ਵਧਾਉਣੀ।
ਚੱਕ
ਇਹ ਆ ਬੱਲੇ ਚਾਲੀ, ਦੋ ਬੱਲੇ ਚਾਲੀ, ਚੁਤਾਲੀ, ਤਿੰਨ ਬੱਲਾਂ ਚੁਤਾਲੀ, ਇਹ ਚੁਤਾਲੀ,
ਦੋ ਬਾਲਾਂ। ਚਾਰ ਚਾਰ ਚੁਤਾਲੀ, ਪੰਜ ਚੁਤਾਲੀ, ਲਾਸਟ ਬਾਲ।
ਪੰਜ ਚੁਤਾਲੀ। ਛੱਡ।
ਵਾਕਈ ਯਾਰ ਬਹੁਤ ਨਜ਼ਾਰਾ ਆ ਗਿਆ। ਬਾਈ ਨੇ ਬਹੁਤ ਸੇਵਾ ਕਰੀ, ਐਵੇਂ ਕਹਿ ਦਈਏ ਆਪਾਂ।
ਸਹੀ ਗੱਲ
ਹਾਂ, ਅੱਜ ਦੇ ਟਾਈਮ 'ਚ ਨਹੀਂ ਕਰਦਾ ਕੋਈ।
ਆਹ ਰਿਸ਼ਤੇਦਾਰ ਨਹੀਂ ਕਰਦੇ, ਅਗਲਾ ਕਹਿੰਦਾ ਨਹੀਂ ਅੱਜ ਤਾਂ ਯਾਰ ਹੈ ਨਹੀਂ, ਅਸੀਂ ਪਿੰਡ ਹੀ ਹੈ।
ਹਾਂ, ਨਹੀਂ ਕਰਦੇ। ਹਾਂ, ਬਹੁਤ ਫਰਕ ਆ ਗਿਆ ਪਹਿਲਾਂ ਨਾਲੋਂ। ਤੇ ਆਹ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ। ਬਾਈਕ ਤੁਹਾਨੂੰ ਦਿਖਾਤੀ, ਬਾਈ ਬਾਰੇ ਜਾਣਕਾਰੀ ਦਿੱਤੀ। ਲੈ ਰਿਹਾ ਚੱਲਿਆ ਕਰਨਗੇ ਰਾਈਡ ਤੇ ਤਿੰਨ ਦਿਨਾਂ ਵਾਲੀ ਤੇ ਪੰਜ ਦਿਨਾਂ ਵਾਲੀ ਤੇ
ਚਾਰ ਪੰਜ ਦਿਨ ਤਾਂ ਕੱਢ ਲਾਂਗੇ ਔਖੇ ਸੌਖੇ, ਚਾਰ ਕੁ ਦਿਨ ਦਾ ਪੱਕਾ ਹੀ ਹੈ।
ਪੰਜ ਦਿਨ, ਇੱਕ ਅੱਧੇ ਤੇ ਪੰਜ, ਬਾਕੀ ਚਾਰ ਕੱਢ ਲਏ, ਚਾਰ ਪੰਜ ਕੱਢ ਲਏ।
ਪੰਜ ਵੀ ਕੱਢ ਲਾਂਗੇ।
ਹੁਣ ਦੇਖਦੇ ਹਾਂ ਅਸੀਂ ਆਈਪੀਐਲ। ਚਲਾਓ ਫਿਰ ਮੈਚ। ਦੀ ਹੁੰਦੀ ਜਹਾਜ਼ ਵੀ ਇੱਥੋਂ ਦੀ ਐਂ ਟੱਪਦੇ ਆ ਨੇੜੇ ਹੀ ਉੱਤੋਂ ਦੀ।
ਆ ਸਾਲੇ ਇਹਨਾਂ ਨੇ ਸੌਣ ਨਹੀਂ ਦੇਣਾ ਪਿਆ।
ਇਹ ਬੈਠੇ ਆਪਾਂ ਮੋਹਾਲੀ ਤੇ ਨਾਲ ਹੀ ਇੱਥੇ ਸਾਹਮਣੇ ਇੱਥੇ ਏਅਰਪੋਰਟ ਹੈ ਤੇ ਇੱਧਰ ਆ ਗਿਆ ਪਿਛਲੇ ਪਾਸੇ ਏਅਰਪੋਰਟ ਰੋਡ ਆਪਾਂ ਦਿਖਾਈ ਦਿੰਨੇ ਆ।
ਇਥੋਂ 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 ਫਲਾਈਟਾਂ ਮੈਂ ਇੰਟਰਨੈਸ਼ਨਲ ਰੋਡ ਜਾਂਦੀ ਨਹੀਂ ਜਾਂਦੀ।
ਆ ਇੱਧਰ ਇੱਥੋਂ ਦੀ ਜਾਂਦਾ ਏਅਰਪੋਰਟ ਰੋਡ ਸਾਰਾ ਇੱਧਰ ਨੂੰ ਤੇ ਬਸ ਆਪਾਂ ਸਟਾਰਟਿੰਗ ਜੇ ਇੱਥੇ ਜੇ ਬੈਠੇ ਆ ਤੇ ਵਧੀਆ ਲੋਕੇਸ਼ਨ ਆ। ਬਾਈ ਦੇ ਦੋ ਟਾਵਰ ਆ, ਇੱਕ ਇੱਧਰ ਵਾਲਾ ਇੱਧਰ, ਦੋਨੇ ਬਾਈ ਦੇ ਟਾਵਰ ਆ। ਤੇ ਇੱਧਰ ਚੱਲੀ ਜਾਂਦਾ ਆਈਪੀਐਲ,
ਨਾਲ ਚੜੀ ਜਾਂਦਾ ਲੰਗਰ।
ਲੰਗਰ ਚੱਲੀ ਜਾਂਦਾ, ਲੰਗਰ ਰੈਡੀ ਆ। ਬਸ ਕ੍ਰਿਕਟ ਦੇ ਮੈਚ ਆਪਾਂ ਲਾਉਣੇ ਆ ਸ਼ੁਰੂ ਤੇ।
ਉਹਨਾਂ ਚਾਹੀਦਾ ਨੂੰ
ਕੀ ਪਹੁੰਚ ਬਣਦਾ ਮੈਚ ਦਾ।
ਪੰਜਾਬ ਉਹ ਹੀ ਹੈ।
ਆਹ ਆ ਗਈ ਮੂੰਗੀ।
ਮੈਨੂੰ ਮੂੰਗੀ ਬੰਦ।